ਲਓ ਜੀ ਦੋਸਤੋ, ਆਪਣੀ ਸੰਗਤ ਆ ਗਈ ਤੇ ਆ ਕੇ ਸਾਰਿਆਂ ਨੇ ਆਪਦਾ ਡੇਰਾ ਮੱਲ ਲਿਆ ਤੇ ਤਿਆਰੀਆਂ ਜੇ ਨੇ ਹੁਣ ਝੋਨਿਆਂ ਦੀਆਂ। ਮੋਟਰਾਂ ਚੱਲ ਪਈਆਂ ਨੇ, ਪਾਣੀ ਛੱਡਤਾ ਤੇ ਆਪਣਾ ਬੰਚ ਜਿਹੜਾ ਸੀ ਤੋੜਤਾ ਨੇ। ਹੁਣ ਆਪਾਂ ਲੱਗੇ ਇਹਨੂੰ ਨਵਾਂ ਤਿਆਰ ਕਰਨ।
ਇਹ ਅੱਜ ਬੈਂਚ ਆਪਾਂ ਨਵਾਂ ਤਿਆਰ ਕਰਨਾ।
ਹਾਂ, ਮੈਂ ਤੇ ਮੇਰੇ ਨਾਲ ਮੇਰਾ ਲੰਗੋਟੀਆ, ਯਾਨੀ ਕਿ ਬਹਾਦਰ ਮਿਸਤਰੀ। ਹਾਂ। <laughs> ਬਹਾਦਰ ਮਿਸਤਰੀ ਉਹ ਆ ਗਿਆ।
ਹਾਂ, ਇਹ ਅੱਜ ਆਪਾਂ ਨਾਲ ਦੀ ਨਾਲ ਬੈਂਚ ਤਿਆਰ ਕਰਦੇ ਆਂ।
ਤੇ ਨਾਲੇ ਝੱਟ ਰੌਣਕ ਮੇਲਾ ਲਾਉਣੇ।
ਨਵੇਂ ਆਏ ਨੇ।
ਹਾਂ।
ਸੁੱਖ ਲੈਂਦੇ ਪਏ ਨੇ, ਛਾਵੇਂ ਬੈਠੇ ਨੇ ਆ ਵੇਖੋ।
ਠੰਡੀਆਂ ਛਾਵਾਂ ਨੇ, ਕੋਈ ਤਾਸ਼ ਖੇਡਦਾ ਪਿਆ, ਉੱਤੇ ਬੇਲ ਪੱਥਰ ਦੀ ਠੰਡੀ ਛਾਂ।
ਹਾਂ, ਇਹਨਾਂ ਲਈ ਮੈਦਾਨ ਤਿਆਰ ਹੁੰਦਾ ਪਿਆ, ਇੱਧਰ ਵੇਖੋ ਜੀ।
ਆਹ ਵੇਖ।
ਬਾਅਦ ਦੇ ਵਿੱਚ ਇੱਥੇ ਆਪਾਂ ਜੰਗ ਲੜਨੀ ਇਹਨਾਂ ਨੇ। ਓਨਾ ਚਿਰ ਫੌਜਾਂ ਆਰਾਮ ਫਰਮਾ ਰਹੀਆਂ ਨੇ।
ਹਾਂ। ਲਓ ਦੇਖੋ ਜੀ, ਆਪਾਂ ਨਵਾਂ ਮਿਸਤਰੀ ਲਿਆਂਦਾ। ਅੱਗੇ ਸੀ ਆਪਣੇ ਕੋਲ ਬਹਾਦਰ ਮਿਸਤਰੀ। ਬਹਾਦਰ ਮਿਸਤਰੀ ਆ ਵੇਖਿਆ ਜੀ, ਹੁਣ ਮੇਖਾਂ ਕਿਵੇਂ ਠੋਕਦਾ। ਚੱਲ ਠੋਕ ਮੇਖ ਜਵਾਨਾ।
ਠੋਕ ਦੇ।
ਚੱਲ ਚੱਲ। ਇਹ ਵੇਖਿਆ ਇੱਧਰ ਵੱਟ ਕੱਢੀ ਆਉਂਦਾ। ਇਹ ਆ ਵੇਖਿਆ ਜੀ, ਵਲ ਇੱਕ ਨਹੀਂ ਪਿਆ ਗਾ।
ਯਾਰ, ਠੁੱਕਦੀ ਨਹੀਂ ਪਈ, ਚੱਕਰ ਕੀ?
ਚੱਕਰ ਕੀ ਏ? ਕਿਉਂ ਮੇਖਾਂ ਨਾ ਖਰਾਬ ਕਰ ਬਹਾਦਰ ਮਿਸਤਰੀ ਜੀ।
ਖੜ ਜਾ, ਪਕੜ ਕੇ ਠੋਕਦੇ ਆਂ ਆਪਾਂ।
ਚੱਲ।
ਇਹ ਇੱਧਰ ਵੇਖੀਂ।
ਹੁਣ ਇੰਜ ਕਰ। ਇਹ ਆ ਲੈ।
ਐ ਲੱਗ ਜਾਏਗੀ?
ਲੱਗਣੀ ਚਾਹੀਦੀ ਵੈਸੇ।
ਇਹ ਆ ਲੈ।
ਬਾਕੀ ਹਰ ਇੱਕ ਆਂਹਦਾ ਬੰਦਾ ਕਿ ਮੈਂ ਹੀ ਆਂ, ਹੋਰ ਕੋਈ ਨਹੀਂ। ਉਹ ਇਹ ਆਂਹਦਾ ਇੱਕ ਮੈਂ ਹੀ ਆਂ ਬਹਾਦਰ ਮਿਸਤਰੀ ਬਸ।
ਉਹ ਕਿੱਲ ਲੰਬਾ ਹੈ ਨਾ।
ਕਿੱਲ ਲੰਮਾ ਭਲਾ ਜੋ ਮਰਜ਼ੀ।
ਲੰਮਾ ਕਿੱਲ ਤਾਂ ਨਹੀਂ ਲੱਗਦੀ।
ਦੇਖਿਆ ਜੀ, ਇਹ ਲੈ ਗਿਆ ਨੰਬਰ।
ਆ ਗਈ।
ਆ ਲੈ ਜਵਾਨਾ, ਸ਼ਾਬਾਸ਼।
ਆ ਗਈ ਆ।
ਲੈ ਜਵਾਨਾ।
ਠੀਕ ਹੈ।
ਹੱਥ ਮਲ ਸੁੱਟ ਇੱਧਰ। ਆ ਲੈ। ਖਿੱਚਦਾ ਕੰਮ ਜਵਾਕ ਨੇ ਕਿ। ਚੱਲ।
ਹੋਰ ਲਾ ਦਈਏ?
ਲਾ ਲਾ, ਸਾਰੇ ਲਾਈ ਆ। ਇਹ ਆਪਾਂ ਬੰਚ ਬਣਾਉਣਾ ਹੈ। ਇਹ ਨਾ ਯਾਰ, ਇੱਥੇ ਨਾ ਵਿਹਲੜ, ਜਿੰਨੇ ਵਿਹਲੜ ਜਿਹੇ ਆ ਗਏ ਨਾ, ਸਾਰਿਆਂ ਨੂੰ ਇੱਥੇ ਬੰਚ ਸਾਡਾ ਤੋੜਤਾ ਸੀ। ਤੇ ਇਹ ਹੁਣ ਮੈਂ ਤੇ ਮੇਰਾ ਲੰਗੋਟੀਆ, ਯਾਨੀ ਕਿ ਬਹਾਦਰ ਮਿਸਤਰੀ ਤੇ ਮੈਂ, ਅਸੀਂ ਹੁਣ ਮਿਹਨਤ ਨਾਲ ਦੁਬਾਰਾ ਖੜਾ ਕਰਨ ਲੱਗੇ ਇਹ ਬੰਚ ਨੂੰ। ਤਕਰੀਬਨ ਬਣ ਹੀ ਗਿਆ।
ਖੜਾ ਕਰਨ ਲੱਗੇ ਆਂ ਬੈਂਚ।
ਬਣ ਗਿਆ। ਦੁਬਾਰਾ ਮੇਖਾਂ ਸਾਰੀਆਂ ਨਵੀਆਂ ਲੱਗ ਗਈਆਂ ਨੇ, ਰਿਪੇਅਰ ਹੋ ਗਈ ਏ। ਤੇ ਮੇਖ ਇੱਧਰ ਇੱਕ ਕਰਤੀ ਟੇਢੀ ਬਹਾਦਰ ਮਿਸਤਰੀ ਨੇ। ਇਹ ਆਪਾਂ ਇਹਦੀ ਦਿਹਾੜੀ ਘੱਟ ਲੈਣੀ, ਇੰਨੀ ਲੇਬਰ ਘੱਟ ਲੈਣੀ।
ਵਿੱਚ ਨਹੀਂ ਵੜਦੀ ਯਾਰ।
ਚੱਲ ਰਹਿਣ ਦੇ ਹੁਣ, ਰਹਿਣ ਦੇ, ਉੱਤੋਂ ਨੱਪ ਦੇ।
ਇਹਨੂੰ ਖੜ੍ਹੀ ਕਰਾਂਗੇ।
ਓ ਰਹਿਣ ਦੇ ਹੁਣ, ਨਹੀਂ ਹੋਣਾ ਨਾ, ਰਹਿਣ ਦੇ, ਹੱਥ ਜੁੜੇ ਈ।
ਯਾਰ, ਕੰਮ ਖਰਾਬ ਹੋ ਗਿਆ।
ਕੰਮ ਖਰਾਬ ਹੋ ਗਿਆ, ਹੋਣਾ ਈ ਆ ਖਰਾਬ। ਓ ਨਹੀਂ ਆ ਭਰਾਵਾ, ਰਹਿਣ ਦੇ, ਇੰਨੇ ਚਿਰ ਨੂੰ ਤੂੰ ਸਾਰਾ ਬੰਚ ਬਣਾ ਦੇਣਾ। ਮਿਸਤਰੀ ਨਿਕੰਮਾ ਮਿਲ ਗਿਆ ਸਾਨੂੰ।
ਲੱਕੜ ਨਹੀਂ ਪਾੜਦੀ ਇਹਦੇ ਨਾਲ।
ਹਾਂ, ਚੱਲ ਕੋਈ ਨਹੀਂ, ਮਜ਼ਬੂਤੀ ਹੋਈ।
ਹੋਰ ਲਾ ਦਈਏ ਇੱਥੇ?
ਲਾ, ਲਾ ਦੇ ਸਾਰੇ, ਵਾਧੂ ਲਾ ਮੇਖਾਂ।
ਇੱਥੇ ਲਾ ਦਿਆਂ?
ਲਾ ਦੇ। ਇੱਧਰ ਵੇਖਿਆ ਜੀ, ਮੇਖ ਠੋਕਦਾ।
ਫੜ ਕੇ ਠੋਕ।
ਇਹ ਡੁੱਡੇ ਹੱਥਾਂ ਨਾਲ ਠੋਕਦਾ ਮੇਖ, ਇੱਧਰ ਵੇਖੋ। ਆ ਵੇ।
ਠੀਕ ਹੈ।
ਚੱਲ, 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 ਲੈ ਗਿਆ ਨੰਬਰ। ਸ਼ੁਕਰ ਏ। ਆ ਲੈ।
ਤੇਸੀ ਮਾੜੀ ਨਾ। ਲੈ।
ਤੇਸੀ ਦਾ ਪੈਟਾਂ ਵਾਲੀ ਫੜੀ ਫਿਰਦੇ ਨੇ।
ਆ ਫਿਰ ਜਾਂਦੀ ਨਾ, ਘੁੰਮ ਜਾਂਦੀ ਤਾਂ।
ਓਏ, ਤੇਸੀ ਦਾ ਪੈਟਾਂ ਵਾਲੀ ਲਈ ਫਿਰਦੇ।
ਹੋਰ ਯਾਰ।
ਚੱਲ, ਲਾ ਦੇ, ਲਾ ਦੇ, ਮੇਖਾਂ ਲਾ ਦੇ।
ਹਥੌੜਾ ਲਿਆ।
ਹਥੌੜਾ ਨਹੀਂ ਲਿਆਉਣਾ ਗਾ। ਹਥੌੜਾ ਤੇ ਫਿਰ ਤੇਸੀ ਲੜ ਪੈਣੀ। ਅੱਛਾ। ਹਾਂ, ਚੱਲ ਖਿੱਚ ਕੇ ਰੱਖ ਕੰਮ, ਲਾ ਦੇ। ਲਾ ਦੇ, ਲਾ ਦੇ। ਚੱਲ।
ਇੱਥੇ ਲੱਗਣ ਵਾਲੀ ਅਜੇ?
ਹੈਂ?
ਲੱਗਣ ਵਾਲੀ?
ਲਾ ਦੇ ਪਹਿਲਾਂ, ਠੋਕ ਉੱਤੇ ਵੀ ਮੇਖਾਂ ਜਿਹੜੀਆਂ ਹੈਗੀਆਂ, ਉਹ ਵੀ ਵਿੱਚ ਪੁਰਾਣੀਆਂ ਵੀ। ਲਓ ਜੀ, ਇੱਧਰ ਮੇਰਾ ਵੀਰ, ਮੇਰਾ ਲੰਗੋਟੀਆ ਯਾਰ, ਜੋਰਾਂ ਸ਼ੋਰਾਂ 'ਚ ਲੱਗਾ ਖੜਾ। ਅਸੀਂ ਬੰਚ ਬਣਾਉਣਾ ਤੇ ਕੱਲ੍ਹ ਨੂੰ ਇਹਦੇ ਉੱਤੇ ਬਹਿਣਾ।
ਹੋਰ ਯਾਰ, ਆਹ ਕਿੱਲ ਵਿੰਗਾ ਹੋ ਗਿਆ ਫੇਰ।
ਕਿੱਲ ਵਿੰਗਾ ਹੋ ਗਿਆ, ਸੁੱਟ ਦੇ ਇਹਨੂੰ।
ਛੋਟਾ ਕਿੱਲ ਨਾ ਲਾਈਂ।
ਹੋਰ ਫੜ ਲਾ, ਛੋਟਾ ਕਿੱਲ ਫੜ ਲਾ। ਉਧਰ ਆਪਣੇ ਸਾਥੀ ਸਾਰੇ ਲੰਮੇ ਪਏ ਨੇ। ਦੇਖੋ, ਸਾਰੇ ਨਜ਼ਾਰੇ ਲੈਂਦੇ ਪਏ ਨੇ।
ਆ ਜਾਣਾ ਪੂਰਾ।
ਠੰਡੀ ਛਾਂ। ਇਹ ਆ ਮੋਟਰ ਤੇ ਰੁੱਖ ਲਾਉਣ ਦਾ ਫਾਇਦਾ। अच्छी छां ना, छां अच्छी है मोटर पर। देखो, सारे लेटे पड़े हैं जहाँ पर। ਤੇ ਲੰਗੋਟੀਆ ਮੇਰਾ ਆਂਹਦਾ ਮੈਂ ਸਾਹ ਨਹੀਂ ਲੈਣਾ ਗਾ ਅੱਜ। ਅੱਜ ਬਣਾ ਕੇ ਛੱਡਣਾ ਮੰਚ।
ਸ਼ਰਮ ਆਉਂਦੀ।
ਹਾਂ, ਮੰਚ ਬਣਾਉਣ ਲੱਗਿਆਂ ਨੂੰ ਸ਼ਰਮ ਆਉਂਦੀ। ਹਾਂ, ਇਹ ਬੰਚ ਤੇ ਬਹਿ ਕੇ ਨਾ ਅਸੀਂ ਵੀਡੀਓ ਬਣਾਉਂਦੇ ਹੁੰਦੇ ਆਂ। ਇੱਥੇ ਭਾਂਤ ਭਾਂਤ ਦੇ ਲੋਕ ਆਏ ਨੇ ਤੇ ਉਹਨਾਂ ਨੇ ਸਾਡਾ ਬੰਚ ਤੋੜਤਾ। ਖਿੱਚ ਦੇ, ਖਿੱਚ ਦੇ। ਲੈ ਗਿਆ ਕੰਮ, ਲੈ ਗਿਆ, ਲੈ ਗਿਆ। ਲਓ ਜੀ, ਬੰਚ ਸਾਡਾ ਤਿਆਰ। ਬਿਜਲੀ ਸਪੋਰਟ ਰਹਿ ਗਈ ਸੀ ਲਾਉਣ ਵਾਲੀ, ਹੁਣ ਲੱਗੇ ਅਸੀਂ ਇਹ ਲਾਉਣ।
ਹਾਂ, ਚੱਲ।
ਚੱਲ, ਰੱਖ ਜਵਾਨਾ। ਹਾਂ, ਲਾ ਦੇ ਹੇਠਾਂ, ਹੇਠਾਂ, ਹੇਠਾਂ ਨਾਲ ਲਾ ਦੇ, ਉਧਰੋਂ ਫਸਾ ਦੇ। ਹੋ ਗਿਆ ਓਕੇ ਕੰਮ।
ਉਹਨੂੰ ਮਾਰ ਦਈਏ ਮੂਧਾ?
ਹਾਂ, ਨਹੀਂ, ਉਧਰੋਂ ਆਪਾਂ ਲਾਉਣੇ ਮੇਖਾਂ, ਠੋਕਣੀਆਂ ਪੈਣੀਆਂ ਨੇ।
ਕਿਵੇਂ, ਸਪੋਰਟ ਕਾਹਦੀ ਦਿਆਂਗੇ ਫਿਰ?
ਚੱਲ ਮੈਂ ਦੱਸਦਾ। ਲਓ ਜੀ, ਆਹ ਅਸੀਂ ਬੰਚ ਫਿੱਟ ਕਰਨ ਵਾਸਤੇ ਨਾ ਤੇ ਟੋਏ ਕੱਢਦੇ ਪਏ ਆ। ਟੋਏ ਕੱਢ ਕੇ ਤੇ ਫਿਰ ਵਿੱਚ ਬੰਚ ਅੱਧਾ ਅੱਧਾ ਨੱਪ ਦੇਣਾ। ਜੇਹੜਾ ਵੀ ਆਉਂਦਾ ਉਹੀ ਇਹਨੂੰ ਖਿੱਚ ਖਲੋਂਦਾ। ਖਿੱਚਦੇ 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 ਥੋੜ੍ਹਾ ਜਿਹਾ ਹੋਰ ਕੱਢ ਦੇ।
ਨਹੀਂ, ਆਹ ਘੱਟ ਹੀ ਸਗੋਂ।
ਆ ਉਧਰੋਂ ਥਾਂ ਵੀ ਨਹੀਂ ਵਾ, ਚੱਲ ਰਹਿਣ ਦੇ, ਆਹ ਨਿਸ਼ਾਨੀ ਲਿਆ। ਆ ਵੇ।
ਪਾਣੀ ਪਾ ਨੌਰੀਆ।
ਲੀਟਰ ਕਿੱਥੇ ਹੈਗਾ?
ਇਹ ਹੱਥ ਨਾਲ ਹੀ ਪਾ ਦੇ ਇੱਥੇ।
ਚੱਲ ਦੂਰੋਂ
ਘੁਮਾ ਸਹੀ, ਇਹਨੂੰ ਘੁਮਾਏਗਾ ਤਾਂ ਹੀ।
ਪਾ ਪਾਣੀ।
ਆ ਲੈ, ਮੈਂ ਬੰਚ ਤੇ ਬਹਿ ਕੇ ਵੇਖ ਲਾਂ ਹਨਾ। ਲੈ ਜਵਾਨਾ। ਹਲੇ ਨੌਰੀਆ IMC ਦੀ ਪਾ ਕੇ ਟੀ-ਸ਼ਰਟ।
ਆਈ ਆ ਪਾਣੀ ਤੂੰ।
ਕੱਢੀ ਕੜੱਲ ਆਉਂਦਾ ਪਾਣੀ ਵਾਲੇ ਦਾ। ਚੱਲ ਚੱਲ, ਲੈ ਗਏ, ਲੈ ਗਏ ਜਵਾਨੋ। ਆ ਲੈ। ਆ ਲੈ, ਇੱਧਰ ਵੇ।
ਬਣ ਗਈ ਨਾ ਗੋਲ ਜੀ।
ਬਣ ਗਈ, ਬੁੱਤੀ ਤਾਂ ਬਣ ਗਈ ਏ। ਹੁਣ ਭਲਾ ਬਾਗੜਾ ਖੇਡੀ ਜਾਈਂ।
ਹਾਂ।
ਬੜੀ ਵਧੀਆ ਸਕੀਮ ਬਣਾਈ ਕਿਸੇ ਨੇ, ਹੈਂ?
ਐ ਸਕੀਮ ਬਣਾਈ ਏ।
ਹਾਂ, ਚੱਲ, ਪਾਈਏ ਪਾਣੀ।
ਚੱਲ, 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 ਖਿੱਚ ਕੇ ਰੱਖ। ਚੱਲ ਨੌਰਿਆ।
ਚੱਲਦਾ ਦੂਜਾ ਇੱਕ ਇਹ ਵਾਂਝ ਜਿਹਾ ਮਾਰਨਾ।
ਚੱਲ, ਉਹ ਵੰਝ ਨਹੀਂ ਮਾਰਨਾ ਗਾ। ਵੰਝ ਮਾਰ ਕੇ ਬੰਚ ਤੋੜਨਾ ਸੀ।
ਆ ਜਾ।
ਤੂੰ ਸਾਰਿਆਂ ਨੂੰ ਦੇ ਲੈ ਪਹਿਲਾਂ।
ਲੈ।
ਚੱਲ ਭਾਈ, ਮੈਂ ਤੇ ਫੜੀ ਆਇਆ।
ਇਹ ਰੋ ਗਿਆ, ਉਹ ਦਾ ਉਹ ਆ। ਚੱਲ, ਚੱਲ, ਵੇਖੀ ਜਾਏਗੀ, ਖਿੱਚ ਕੇ ਰੱਖ।
ਬਰਾਬਰ।
ਹੈਂ?
ਬਰਾਬਰ ਹੋ ਗਿਆ।
ਚੱਲ, ਥੋੜ੍ਹੀ ਕੱਢ ਦੇ ਹੋਰ। ਚੱਲ। ਆਹ ਟੋਇਆ ਲੰਗੋਟੀਆ ਇੱਧਰ ਲਿਆ, ਇੱਧਰ।
ਆਪਣੇ ਕੋਲ ਇੱਕ ਨਵਾਂ ਬੰਦਾ ਆਇਆ, ਵੀਰ ਸੋਨੀ।
ਹਾਂ, ਇੱਧਰ ਆਇਆ ਵੀਰ ਸੋਨੀ।
ਕਰੋ ਦਰਸ਼ਨ।
ਲੈ ਵੀ ਦੇ ਦਰਸ਼ਨ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਚਿਰਾਗ ਸ਼ਾਹ ਵਾਲਾ ਜੀ।
ਚਿਰਾਗ ਸ਼ਾਹ ਵਾਲਾ?
ਹਾਂਜੀ।
ਅੱਛਾ।
ਇਹ ਵੀਰ ਦੀ ਜ਼ਿੰਮੇਵਾਰੀ ਸਾਂਭੀ ਆ ਜੀ।
ਅੱਛਾ।
ਇਕਬਾਲ ਸਿੰਘ ਦੀ, ਹਾਂਜੀ।
ਠੀਕ। ਤੇ ਆ ਇੱਧਰ ਲਿਆ।
ਇੱਥੇ ਚੱਲ, ਪਾਣੀ ਕਿਵੇਂ ਆਵੇਗਾ?
ਚੱਲ।
ਓਡੀ ਦੂਰ।
ਹੈਂ?
ਉਹ ਬੋਤਲ ਫੜ।
ਉਹ ਬੋਤਲ ਫੜ ਲਾ, ਅੰਦਰੋਂ ਪੀਪੀ ਪਈ ਫੜ ਲਿਆ।
ਪੀਪੀ ਲਾਇਆ।
ਪੀਪੀ ਲਾਇਆ। ਇਹ ਤੇ ਬੰਚ ਤੇ ਤੁਸੀਂ ਬਹਿ ਕੇ ਚਾਵਾਂ ਪੀਣੀਆਂ ਤੇ ਅਸੀਂ ਹੁਣ ਭਜਾਉਣਾ।
ਪਾਣੀ ਨਾਲ ਤਾਂ ਬੜਾ ਫਾਇਦਾ ਹੋ ਜਾਂਦਾ।
ਫਾਇਦਾ ਤਾਂ ਬਥੇਰਾ, ਪਾਣੀ ਚੀਜ਼ ਹੀ ਏ ਜੀ ਇੱਕ।
ਪਾਣੀ ਨਾਲ ਤਾਂ ਮਿੰਟੋ ਮਿੰਟ ਹੀ ਹੋ ਜਾਂਦਾ, ਕਿਉਂ ਪਾਣੀ ਨਾਲ ਗਿੱਲੀ ਥਾਂ ਹੋ ਜਾਂਦੀ ਨਾ।
ਹਾਂ।
ਬਰਮਾ ਸੌਖਾ ਫਿਰ ਜਾਂਦਾ, ਮਿੱਟੀ ਨਿਕਲ ਜਾਂਦੀ ਹੈ।
ਬਸ।
ਪਾ ਇੱਧਰ ਸਾਈਡ।
ਵਿਚਾਰਾ ਸਾਹੋ ਸਾਈ ਹੋ ਗਿਆ।
ਨਹੀਂ, ਨਹੀਂ, ਮੈਂ ਨਹੀਂ
ਉਹ ਸੰਗ ਆਉਂਦੀ, ਆਂਹਦਾ ਸੰਗ ਆਉਂਦੀ।
ਨਹੀਂ, ਸੰਗ ਨਹੀਂ ਆਉਂਦੀ।
ਹਾਂ, ਫਿਰ ਮੂੰਹ ਜਿਹਾ ਪਰਾਂ ਨੂੰ ਮੋੜ ਲਿਆ ਜੀ ਨਾ।
ਮੂੰਹ ਫਿਰ।
ਅੱਛਾ।
ਬਲਾ ਹੋ ਗਿਆ।
ਇਹ ਮੇਕਅਪ ਕਰਨ ਵਾਲਾ।
ਜਦੋਂ ਫੋਟੋ ਨਹੀਂ ਬੰਦਾ ਖਿੱਚਦਾ, ਹਾਂ, ਖਿਚਾਉਂਦਾ, ਉਦੋਂ ਐ ਸੈੱਟ ਜਿਹਾ ਨਹੀਂ ਹੋ ਜਾਂਦਾ?
ਹੋ ਜਾਂਦਾ, ਹੋ ਜਾਂਦਾ।
ਆਹ ਚੱਕਰ ਸੀ।
ਉਹ ਚੱਕਰ, ਵਾਹ ਜਵਾਨ। ਆ ਨੌਰ ਕੇ ਵੇਖ ਲੈ, ਐਵੇਂ ਮੁੱਛਾਂ ਨੂੰ ਤਾ ਦਿੱਤੀ ਜਾਂਦਾ ਕਿ ਨਹੀਂ?
ਹਾਂ।
ਵੇਖ।
ਪਾ ਵਿੱਚ ਪਾਣੀ।
ਖਿੱਚ ਕੇ ਰੱਖ ਕੰਮ ਨੌਰ ਗਿਆ।
ਪਾਣੀ ਹੁਣ ਤਾਂ ਪਾ।
ਆ, ਉਹ ਉਧਰ। IMC। ਹਾਂ।
ਖੁੱਪੀ ਵਿਖਾਈਂ।
ਕਿਹੜੀ?
ਆਹ ਜਿਹੜੀ ਖੁੱਪੀ।
ਆ ਲੈ। ਲੈ ਜਵਾਨ।
ਗੋਲ ਬਣਾਉਂਦਾ ਹਨਾ।
ਮੈਂ ਨਾ ਵੱਟ ਕੱਢੀ ਆਉਂਦਾ ਗੁਰੂਆ। ਨਹੀਂ ਉਹ ਰੀਸਾਂ ਤੇਰੀਆਂ। ਰੋੜੇ ਰਾੜੇ ਹਾਰੇ ਭੁਰ ਜਾਣੇ, ਚੱਲ ਚੱਲ। ਉਹਨੂੰ ਕੁਛ ਕਰਨ ਦੇ ਆਨੇ ਦੀ ਕਾਰ। ਚੱਲ।
ਪਾ ਦੇ ਖੋਤੀ 'ਚ ਪਾਣੀ।
ਚੱਲ। ਇੱਕ ਇੱਧਰ ਬਣਾਈ ਪਈ, ਇੱਕ ਉਹ ਬਣ ਗਈ ਤੇ ਇੱਕ ਉਹ ਬਣ ਗਈ, ਤੇ ਇੱਕ ਆਹ ਬਣ ਗਈ।
ਚਲ ਬੰਚ ਦਾ ਨਾ ਕੋਈ ਗਾਂਹ ਪਿਛਾਂਹ ਖਿੱਚੇਗਾ।
ਹੋਰ।
ਉਹ ਆ ਰਹੀ ਹੈਗੀ ਨਹੀਂ, ਉਹਦੀ ਚੁੰਝ ਨਾਲ ਪੜ।
ਬਸ ਕਰੀਏ?
ਚੱਲ ਬਸ ਕਰ।
ਰੋੜਾ ਆ ਗਿਆ ਯਾਰ।
ਚੱਲ ਰਹਿਣ ਦੇ, ਤੇਰਾ ਜ਼ੋਰ ਲੱਗ ਜਾਣਾ, ਰਹਿਣ ਦੇ, ਮੈਨੂੰ ਪਤਾ ਲੱਗ ਗਿਆ ਤੇਰਾ।
ਨਹੀਂ, ਨਹੀਂ।
ਨਹੀਂ।
ਰੋੜਾ ਆ ਗਿਆ।
ਰੋੜਾ ਇੱਥੇ ਕੁੜੇ ਕੁਇੰਟਲ ਆਉਣਾ, ਮਾੜਾ ਮੋਟਾ ਕੋਈ ਰੋੜਾ ਹੋਵੇਗਾ, ਕੁਛ ਨਹੀਂ ਹੁੰਦਾ ਗਾ।
ਰੋੜਾ ਅੜਦਾ ਨਹੀਂ।
ਚੱਲ, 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 ਖਿੱਚ ਕੇ ਰੱਖ। ਚੱਲ ਰਹਿਣ ਦੇ, ਬਸ ਕਰ।
ਬਸ ਹੁਣ ਇੰਨਾ ਹੀ ਬੜਾ ਹੁਣ ਤੂੰ ਸਾਰਾ ਹੀ ਥੱਲੇ ਨੱਪਣਾ।
ਲੈ, ਆਹ ਨੌਰੀਆ।
ਲਓ ਜੀ, ਹੁਣ ਬੈਂਚ।
ਨੌਰੀਏ ਪੈਰਾਂ ਨੂੰ ਮਿੱਟੀ ਲੱਗ ਗਈ। ਚੱਲ।
ਉੱਠ ਤੋਂ ਚੁੱਕ ਕੇ ਕਰ।
ਬੰਚ ਹੋ ਗਿਆ ਆਪਣਾ ਫਿੱਟ, ਜਿਹੜੇ ਕੱਢੇ ਟੋਏ ਮੋਰੇ ਕੱਢੇ ਸੀ ਤੇ ਨੌਰੀਆ ਵੀ ਡਟਿਆ ਖੜਾ। ਹੁਣ ਬੰਚ ਕੋਈ ਲਾ ਕੇ ਵਿਖਾਵੇ ਇੱਥੋਂ ਹੁਣ।
ਲੈ ਵੀ ਸੁੱਖਿਆ, ਇੱਧਰ ਲਿਆ ਮੋਰਾ।
ਆ ਹੁਣ ਇੱਧਰ ਆ ਨੱਪ ਓਏ, ਚੰਗੀ ਤਰ੍ਹਾਂ ਨੱਪ, ਇੱਧਰ ਲਾ ਮਿੱਟੀ। ਆਹ ਮੋਰਾ ਇਹ ਨਾਲ ਪੈ ਗਿਆ। ਖਲੋ ਜਾ ਇੱਕ ਮਿੰਟ, ਇੱਥੇ ਆ ਠੋਕ ਦੇਣੀ ਆਪਾਂ।
ਠੋਕ ਦੇਣੇ ਚੰਗੀ ਤਰ੍ਹਾਂ।
ਚੰਗੀ ਤਰ੍ਹਾਂ।
ਇੱਧਰ ਰੱਖੀਂ।
ਜਿਹੜਾ ਆ ਵੇ, ਚੱਲ।
ਮਿੱਟੀ ਪਾਉਂਦਾ ਤੈਨੂੰ ਲਾਈਵ ਵਿਖਾਵਾਂਗਾ ਇੱਧਰ।
ਚੱਲ, ਚੱਕ ਚਾਹ ਨਾਲ ਸਮੋਸੇ, ਲੈ ਬਣ ਗਈ ਗੱਲ। ਵਾਹ। ਲੈ, ਨਾਲ ਇੱਟਾਂ ਕੁੱਟ ਦੇਣੀਆਂ। ਜਿੰਨੇ ਹੁਣ ਇੱਥੋਂ ਬੰਚ ਕੱਢਿਆ ਨਾ, ਛਿੱਤਰ ਵਾਹੋ ਉਹਨੂੰ ਫੜ ਕੇ। ਕੋਈ ਨਹੀਂ ਆ ਕਿੱਲ ਤੈਨੂੰ ਕੁਛ ਨਹੀਂ ਆਂਹਦਾ ਗਾ।
ਬੈਂਚ ਆਪਣਾ ਪੱਕਾ ਇੱਥੇ।
ਪੱਕਾ, ਪੱਕਾ, ਪੱਕਾ ਉਹ ਫਿੱਟ ਹੋ ਗਿਆ ਲੈ।
ਪਰਮਾਨੈਂਟ ਹੋ ਗਿਆ ਰੱਬਾ ਰੱਬਾ, ਐਕਸੀਡੈਂਟ ਹੋ ਗਿਆ ਰੱਬਾ ਰੱਬਾ।
ਰੱਬਾ ਰੱਬਾ ਮੀਂਹ ਪਾ, ਸਾਡੀ ਕੋਠੀ ਦਾਣੇ ਪਾ।
ਦਾਣੇ ਪਾ।
ਆ ਸਕੂਲ ਜਾਣ ਲੱਗੇ ਆਪਾਂ ਆਂਹਦੇ ਹੁੰਦੇ ਹੈ ਨਾ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਸਾ ਦੇ ਜ਼ੋਰੋ ਜ਼ੋਰ।
ਮੀਂਹ ਤਾਂ ਜਿਹੜਾ ਆਇਆ ਹੀ ਨਹੀਂ ਭਰਾਵਾ, ਮੀਂਹ ਦਾ
ਮੀਂਹ ਦਾ ਐਤਕੀ ਸੁਪਨਾ ਹੀ ਹੋ ਗਿਆ, ਵਾਕਈ ਗੱਲ ਠੀਕ।
ਪਿਛਲੀ
ਲਾ ਤਾ ਨਾ, ਇਹ ਪੱਕੇ ਪੈਂਚਰ ਲਾ ਦੇਣੇ ਆਪਾਂ ਸਾਰੇ।
ਹੁਣ ਰੱਬ ਨੇ ਅੱਗੇ ਅਰਦਾਸ ਹੈ ਵੀ ਪਿਛਲੀ ਵਾਰ ਤਰ੍ਹਾਂ ਜਿਹੜਾ ਹੋਵੇ ਤੂੰ ਇਕੱਠੇ ਹੜ੍ਹ ਹੀ ਲੋਕ ਕਿੰਨੇ ਖਰਾਬ ਹੋਏ ਨੇ ਪਿਛਲੀ।
ਇਹ ਨਾ ਦੱਸਾਂ ਕੀ ਗੱਲ ਗੱਲ ਠੀਕ, ਜਿਹੜੇ ਹੁਣ ਥੋੜਾ ਥੋੜਾ ਮੀਂਹ ਪਾਉਣਾ ਸ਼ੁਰੂ ਕਰ।
ਜਿਹੜਾ ਹੁਣੇ ਹੀ ਪਾ ਦੇ ਫਿਰ ਰੱਬਾ, ਉਹੋ ਜਿਹਾ ਕੰਮ ਅੱਗੇ ਵਾਲਾ ਫੇਰ ਨਾ ਬਣਾਈਂ, ਦੁਨੀਆ ਪਿਛਲੀ ਖਰਾਬ ਹੋਈ।
ਨਾ ਬਣਾਈਂ। ਲਓ ਜੀ।
ਬਈ ਇਹ ਮਾੜਾ ਜਿਹਾ ਜਾਣ ਵਾਲਾ ਹੀ ਥੱਲੇ ਮਿੱਟੀ ਵੀ ਜਾਣ ਵਾਲੀ।
ਪੱਕਾ ਕੰਮ ਹੋ ਗਿਆ, ਪੱਕਾ। ਲੈ ਵੀ।
ਨਾਲੇ ਬੈਠਣਾ ਵੀ ਸੌਖਾ ਹੈ, ਨੀਵਾਂ ਜਿਹਾ।
ਹੁਣ ਬਹਿਣਾ ਵੀ ਸੌਖਾ। ਤੇ ਹੁਣ ਇੱਕ ਗੱਲ ਹੋਰ ਏ, ਘਰੇ ਖੰਭਾ ਪਿਆ ਟੁੱਟਾ ਹੋਇਆ ਆਪਾਂ।
ਹਾਂ, ਹਾਂ।
ਉਹ ਇੱਕ ਹੁਣ ਇੱਧਰੋਂ ਥਾਂ ਵਿਹਲੀ ਨਾ, ਉਹ ਲਿਆ ਕੇ ਇੱਥੇ ਲੰਮਾ ਤੇ ਖੰਭਾ ਲਾ ਦੇ।
ਲੰਮਾ ਲਾ
ਇਹ ਖੰਭਾ ਉਰਾਂ ਨਹੀਂ ਪਿਆ, ਟ੍ਰਾਂਸਫਾਰਮਰ ਉਹ ਚੁੱਕ ਲੈਣੇ।
ਉਹ ਚੁੱਕ ਲਿਆਉਣੇ।
ਉਹ ਇੱਕ ਉਹ ਲਾ ਕੇ ਘਰੇ ਪਿਆ ਲੰਮਾ, ਦੋਵੇਂ ਜੋੜ ਕੇ ਨਾ।
ਆਹੋ।
ਤੇ ਲੱਕੜ ਗੱਡ ਕੇ ਥੰਮੀ ਜੀ।
ਇਹ ਆ ਲੈ ਬਹਿ ਗਿਆ ਹੁੰਦੇ। ਅੱਛਾ।
ਇੱਕ ਥੰਮੀ ਇੱਥੇ ਗੱਡ ਕੇ, ਇੱਕ ਉਧਰ ਗੱਡ ਕੇ, ਇੱਕ ਉਧਰ ਰੱਖ ਤੇ ਉਧਰ ਰੱਖ ਕੇ।
ਲੈ।
ਸੋਨੇ ਦੇ ਬੈਂਚ ਤੇ ਬਹਿਣ ਵਾਲਾ ਪਹਿਲਾ ਵਿਅਕਤੀ ਸਰਦਾਰ ਨੌਰੀਆ ਸਿੰਘ।
ਨੌਰੀਆ ਸਿੰਘ ਲੈ ਗਿਆ ਨੰਬਰ। ਹੁਣ ਲੱਗਾ ਜੇ ਤਲੀ ਤੇ ਪਟਾਕਾ ਪਾਉਣ, ਫੇਰ ਵੇਖੀਂ ਢੋਲੇ ਦੀਆਂ ਲਾਉਂਦਾ। ਇਹ ਆ ਨੌਰੀਆ। ਤਲੀ ਤੇ ਪਟਾਕਾ ਜੇ ਪਾਉਂਦਾ, ਫੇਰ ਢੋਲੇ ਦੀਆਂ ਲਾਉਂਦਾ।
ਮੂੰਹ ਗੱਲ ਪੁੱਠੀ ਸੁਣੇਗਾ।
ਆਹੋ।
ਸਤਨਾਮ ਸਿੰਘ।
ਸਤਨਾਮ ਸਿੰਘ ਨੌਰੀਆ। ਹੁਣ ਵੇਖਿਆ ਇੱਧਰ ਤਲੀ ਤੇ ਪਟਾਕਾ ਪਾਉਂਦਾ ਤੇ ਫੇਰ ਕਿਵੇਂ ਢੋਲੇ ਦੀਆਂ ਲਾਉਂਦਾ। ਅਸੀਂ ਤਾਂ ਫਿੱਟ ਕਰਦੇ ਪਏ ਆਂ, ਉਹ ਉਹਦੇ ਵਾਂਗੂ ਨਾ ਛਾਲ ਮਾਰ ਕੇ ਉੱਤੇ ਬਹਿ ਵੀ ਗਿਆ। ਸਾਡਾ ਤਾਂ ਇਹ ਚਾਅ ਨਹੀਂ ਲੱਥਾ।
ਇਹ ਤਾਂ ਤਿਆਰੀਆਂ ਕਰਦੇ ਫਿਰਦੇ ਤੇ ਉਹ ਵੇਖ ਲਾ, ਹੈਂ।
ਘੰਟਾ ਲਾਇਆ ਜੀ ਇਹਦੇ ਤੇ।
ਚੱਲ। ਹਾਂਜੀ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੇ ਹਾਂ, ਇਸ ਤਰ੍ਹਾਂ ਹੀ ਲੱਗੇ ਨੇ ਕਿ ਹੁਣ ਵਿਹਲੇ ਅਸੀਂ।
ਆਪਣਾ ਚੈਨਲ ਸਬਸਕ੍ਰਾਈਬ
ਹਾਂ। ਚਲ, ਕੀ ਕਰਾਂਗੇ?
ਸਬਸਕ੍ਰਾਈਬ।
ਕੀ ਕਰਾਂਗੇ? ਖਲੋ ਨੋਰ।
ਆਪਣਾ ਚੈਨਲ ਨਿਊਜ਼।
ਆਹੋ।
ਸਬਸਕ੍ਰਾਈਬ ਕਰਿਓ ਜੀ।
ਸਪਰਾਈਟ ਕਰ ਦੇਣਾ ਜੀ, ਸਬਸਕ੍ਰਾਈਬ ਨਹੀਂ ਕਰਨਾ, ਸਪਰਾਈਟ ਕਰ ਦੇਣਾ।
ਸਪਰਾਈਟ ਕਰ ਦਿਓ ਬਾਈ।
ਹਾਂਜੀ ਦੋਸਤੋ, ਆਪਣੇ ਚੈਨਲ ਨੂੰ ਫੋਲੋ ਕਰਨਾ ਫੇਸਬੁੱਕ ਤੇ, ਤੇ ਯੂਟਿਊਬ ਤੇ ਸਬਸਕ੍ਰਾਈਬ ਕਰਨਾ ਜੀ, ਠੀਕ ਨਾ? ਸਾਡੇ ਬੰਦੇ ਨੂੰ ਚੱਲ ਨਹੀਂ ਆਖਣਾ ਆਇਆ, ਕੋਈ ਗੱਲ ਨਹੀਂ, ਕੋਈ ਸਮਾਂ ਹੀ ਸਾਨੂੰ ਵੀ ਨਹੀਂ ਆਖਣਾ ਆਉਂਦਾ ਜੀ, ਸਾਨੂੰ ਵੀ ਭੁਲੇਖੇ ਪੈਂਦੇ ਹੁੰਦੇ। ਸਾਡਾ ਲੰਗੋਟੀਆ।
ਜੋ ਰੱਜੇ ਪੁੱਜੇ ਹੋਈਏ ਫਿਰ ਏਦਾਂ ਬੋਲਿਆ ਜਾਂਦਾ ਜੀ।
ਹਾਂ, ਚਲੋ ਕੋਈ ਗੱਲ ਨਹੀਂ। ਆ ਗਿਆ, ਆ ਗਿਆ ਫੇਰ। ਚਲੋ ਠੀਕ ਆ ਜੀ।